ਤੇ ਜਿੱਦਾਂ ਬਜ਼ੁਰਗ ਪਾਠ ਕਰਦੇ ਸੀ, ਸਵੇਰੇ ਸ਼ਾਮ ਗੁਰੂ ਘਰ ਜਾਂਦੇ ਸੀ, ਆਉਣ ਵਾਲੇ ਵਕਤ ਵਿੱਚ ਇਹੋ ਜਿਹੀ ਜਾਗ ਲੱਗਦੀ ਹੈ ਪਰਿਵਾਰਾਂ ਵਿੱਚ, ਦਾਦਾ ਵੀ ਸਰਦਾਰ ਸੀ, ਅੱਗੇ ਪੁੱਤ ਵੀ ਸਰਦਾਰ, ਅੱਗੇ ਪੋਤਾ ਵੀ ਸਰਦਾਰ। ਪਤਾ ਨਹੀਂ ਇਹੋ ਜਿਹੀ ਕਿਹੜੀ ਹਵਾ ਵਗੀ ਅੱਜ, ਅੱਜ ਕਿੱਦਾਂ ਦੇ ਹਾਲਾਤ, ਕੋਈ ਵਿਰਲਾ ਟਾਵਾਂ ਘਰ ਬਚ ਗਿਆ, ਨਹੀਂ ਤੇ ਬਹੁਤੇ ਹਾਲਾਤ ਇਦਾਂ ਦੇ ਆ, ਦਾਦਾ ਤੇ ਗੁਰੂ ਘਰ ਜਾ ਰਿਹਾ ਏ, ਅੱਗੇ ਪੁੱਤ ਨੇ ਹੌਲੀ ਹੌਲੀ ਦਸਤਾਰ ਤਾਂ ਬਚਾ ਲਈ, ਦਾੜਾ ਹੀ ਕਤਲ ਕਰ ਲਿਆ। ਤੇ ਫਿਰ ਅੱਗੇ ਆਉਣ ਵਾਲਾ ਵਕਤ ਇਦਾਂ ਦਾ ਭੈੜਾ ਆ ਗਿਆ, ਅੱਗੇ ਪੋਤੇ ਜਾਂ ਪੋਤੀਆਂ ਆਉਣ ਵਾਲੀਆਂ ਧੀਆਂ ਨੇ ਤਾਂ ਸਹੁੰ ਹੀ ਖਾ ਲਈ ਕਿ ਅਸੀਂ ਗੁਰੂ ਨਾਨਕ ਦੇ ਘਰ ਜਾਣਾ ਹੀ ਨਹੀਂ। ਗੁਰੂ ਦੇ ਘਰ ਦੇ ਵਿੱਚ ਆ ਕੇ ਇੱਕ ਅਰਦਾਸ ਜ਼ਰੂਰ ਕਰਿਓ, ਪਾਤਸ਼ਾਹ ਜਿੱਦਾਂ ਸਾਡੇ ਬਜ਼ੁਰਗਾਂ ਦੇ ਘਰ ਵਿੱਚ ਸਿੱਖੀ ਬਚੀ ਸੀ, ਮਾਲਕਾ ਐਸੀ ਕਿਰਪਾ ਕਰ ਸਾਡੇ ਪੋਤਿਆਂ ਤੇ ਪੜਪੋਤਰਿਆਂ ਦੇ ਘਰਾਂ ਵਿੱਚ ਵੀ ਸਿੱਖੀ ਬਚ ਜਾਵੇ।